ਦਰਿੰਦੇ ਨੇ ਲੱਖਾਂ ਆਪਣੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ। ਇੱਕ ਮੰਤਰੀ ਦੀ ਲਾਲਚ ਨੇ ਤਕਰੀਬਨ 3 ਲੱਖ ਸਾਲ ਦੇ ਬੱਚੇ ਜਿਹੜੇ ਪੜ੍ਹਦੇ ਸੀ, ਪੜ੍ਹਾਈ ਤੋਂ ਵਾਂਝੇ ਕਰ ਦਿੱਤੇ। ਇੰਨੀ ਕਿਹੜੀ ਲਾਲਚ? ਤੁਸੀਂ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ, ਇਕੱਲੇ ਬੱਚਿਆਂ ਦੀ ਨਹੀਂ, ਸਾਰੇ ਪਰਿਵਾਰਾਂ ਦਾ ਅਗਲਾ ਭਵਿੱਖ ਖਰਾਬ ਕਰ ਦਿੱਤਾ। ਆ ਉਹ ਲੋਕ ਹੈ ਜਿਨ੍ਹਾਂ ਨੂੰ ਪਿਆਰ ਤੁਹਾਡੇ ਨਾਲ ਨਹੀਂ ਹੈ। ਮੈਨੂੰ ਯਾਦ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ, ਪਹਿਲੀ ਕੈਬਨਿਟ ਚ ਆਏ, ਸਾਰੇ ਬੈਠੇ ਸੀ। ਬਾਦਲ ਸਾਹਿਬ ਨੇ ਕਿਹਾ, ਜੇ ਪੰਜਾਬ ਤਰੱਕੀ ਹੋਣੀ ਹੈ, ਪੰਜਾਬ ਦੇ ਗਰੀਬ ਬੱਚਿਆਂ ਨੂੰ ਪੜ੍ਹਾਉਣਾ ਪੈਣਾ ਹੈ। ਕੱਲੇ ਖੇਤੀ ਨਾਲ ਆਪਾਂ ਤਰੱਕੀ ਨਹੀਂ ਕਰ ਸਕਦੇ। ਦੁਨੀਆ ਵਿੱਚ ਜਿਹੜੇ ਦੇਸ਼ ਹੈ, ਮੁਲਕ ਹੈ, ਭਾਵੇਂ ਅਮਰੀਕਾ, ਭਾਵੇਂ ਕੈਨੇਡਾ, ਉਹ ਮੁਲਕਾਂ ਨੇ ਤਰੱਕੀ ਕਿਉਂ ਕੀਤੀ? ਕਿਉਂਕਿ ਉਹ ਮੁਲਕਾਂ ਨੇ ਪੜ੍ਹਾਈ ਤੇ ਜ਼ੋਰ ਦਿੱਤਾ। ਆ ਜਿਹੜੀ ਸਕਾਲਰਸ਼ਿਪ ਸਕੀਮ ਸ਼ੁਰੂ ਹੋਈ, ਤੁਸੀਂ ਯਾਦ ਕਰੋ, ਪਹਿਲੇ ਮਸਾਂ 5-10 ਹਜ਼ਾਰ ਬੱਚੇ ਸਕਾਲਰਸ਼ਿਪ ਲੈਂਦੇ ਸੀ। ਮੈਂ ਫਿਰ ਮੀਟਿੰਗ ਕੀਤੀ, ਅਫਸਰ ਬੁਲਾਏ, ਮੈਂ ਕਿਹਾ ਹਰ ਗੁਰੂ ਘਰ ਦੇ ਵਿੱਚ ਪੋਸਟਰ ਲਾਓ, ਟੀਵੀ ਤੇ ਇਸ਼ਤਿਹਾਰ ਆਪਣਾ ਐਡ ਕੱਢੋ, ਬੱਚਿਆਂ ਨੂੰ ਦੱਸੀਏ ਕਿਵੇਂ ਸਕਾਲਰਸ਼ਿਪ ਮਿਲ ਸਕਦੀ ਹੈ। ਆਨਲਾਈਨ ਪੋਰਟਲ ਬਣਾਇਆ ਜਿੱਥੇ 15 ਲੱਖ ਬੱਚੇ ਪਹੁੰਚ ਗਏ ਸਾਲ ਦੇ। ਲਗਾਤਾਰ ਜਿੰਨੇ ਸਾਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿੰਨੇ ਸਾਲ ਮੁੱਖ ਮੰਤਰੀ ਰਹੇ, ਤੁਹਾਡੇ ਸਾਰੇ ਐਸਸੀ ਬੀਸੀ ਦੇ ਬੱਚਿਆਂ ਨੂੰ ਪੜ੍ਹਾਈ ਮੁਫਤ ਦਿੰਦੇ ਸੀ। ਅਸੀਂ ਪੜ੍ਹਾਈ ਲਗਾਤਾਰ ਕਰਦੇ। ਜਦੋਂ ਕੈਪਟਨ ਆਇਆ, ਪਹਿਲੇ ਹੀ ਸਾਲ ਤੋਂ ਸਾਰਾ ਸਕਾਲਰਸ਼ਿਪ ਦਾ ਕੰਮ ਬੰਦ ਹੋਣ ਲੱਗ ਗਿਆ। ਅੱਜ 4 ਸਾਲ ਹੋ ਗਏ, ਕਾਲਜ ਵੀ ਬੰਦ ਹੋ ਗਏ, ਬੱਚੇ ਵੀ ਪੜ੍ਹਾਈ ਤੋਂ ਵਾਂਝੇ ਹੋ ਗਏ। ਜਿਹੜਾ ਪੈਸਾ ਆਇਆ ਸੀ ਕਾਲਜਾਂ ਨੂੰ ਦੇਣ ਦੇ ਬਜਾਏ ਆਪ ਹੀ ਛਕ ਗਏ ਤੇ ਵਿਚਾਰੇ ਬੱਚੇ ਅੱਜ ਘਰੇ ਬੈਠੇ ਆ।
ਜਿਹੜੀਆਂ ਨੌਕਰੀਆਂ ਮਿਲਣੀਆਂ ਸੀ ਪੜ੍ਹ ਕੇ, ਉਹਨਾਂ ਤੋਂ ਵਾਂਝੇ ਹੋ ਗਏ। ਇਹ ਤੋਂ ਵੱਡਾ ਪਾਪ ਨਹੀਂ ਹੋ ਸਕਦਾ। ਮੈਂ ਕਹਿੰਦਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦਾ ਸਭ ਤੋਂ ਵੱਡਾ ਗੁਨਾਹ, ਜਿਹੜੇ 4 ਸਾਲਾਂ 'ਚ ਸਭ ਤੋਂ ਵੱਡਾ ਪਾਪ ਗੁਨਾਹ ਕੀਤਾ ਕਿ ਗਰੀਬਾਂ ਦੇ ਪਿੱਠ ਤੇ ਛੁਰਾ ਮਾਰਿਆ, ਕਿ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਈ ਤੋਂ ਵਾਂਝਾ ਕੀਤਾ ਹੈ। ਸਭ ਤੋਂ ਵੱਡੀ ਮਾੜੀ ਗੱਲ ਜੇ ਕੀਤੀ ਹੈ 4 ਸਾਲਾਂ 'ਚ, ਆਹ ਕੀਤੀ ਹੈ। ਕੈਪਟਨ ਸਾਹਿਬ, ਸਾਧੂ ਸਿੰਘ ਧਰਮਸੋਤ ਤੇ ਇੱਥੋਂ ਦਾ ਜਿਹੜਾ ਇਹਨਾਂ ਦਾ ਲੀਡਰ ਹੈ, ਜਿਹੜਾ ਪੈਸਾ ਖਾਧਿਆ ਉਹਨੂੰ ਵਫਾ ਨਹੀਂ ਕਰਨਾ ਕੋਈ ਨਾ ਕੋਈ। ਜਿਵੇਂ ਪ੍ਰਮਾਤਮਾ ਕਹਿੰਦੇ ਆ, ਅੱਜ ਜਿਹੜਾ ਅੱਜ ਦਾ ਪੈਸਾ ਹੁੰਦਾ ਨਾ, ਘਰ 'ਚ ਵਫਾ ਨਹੀਂ ਦਿੰਦਾ, ਜਾਂ ਬਿਮਾਰੀਆਂ ਰਾਹੀਂ ਜਾਂ ਘਾਟੇ ਰਾਹੀਂ ਸਾਰਾ ਕੁਝ ਨਿਕਲ ਜਾਂਦਾ ਹੈ। ਜੇ ਤੁਸੀਂ ਸੋਚਦੇ ਕਿ ਹੁਣ ਤਾਂ ਤੁਹਾਨੂੰ ਲੱਗਦਾ ਹੈ ਕਿ ਅਸੀਂ 50 ਕਰੋੜ ਕਮਾ, ਪਤਾ ਲੱਗੂਗਾ ਪਰਮਾਤਮਾ ਇਨਸਾਫ ਕਰੂਗਾ ਜਿੰਨਾ ਵੱਡਾ ਪਾਪ ਤੁਸੀਂ ਕੀਤਾ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਪਰਮਾਤਮਾ ਮਿਹਰ ਕਰੇ, ਸਰਕਾਰ ਤੁਸੀਂ ਆਪਣੀ ਬਣਾ ਲਓ ਪੰਜਾਬ ਚ ਅਗਲੇ ਸਾਲ। ਮੈਂ ਤੁਹਾਨੂੰ ਵਾਅਦਾ ਕਰਦਾ ਇੱਕ, ਤੇ ਅੱਜ ਤੱਕ ਤੁਸੀਂ ਜਾਣਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਕਿਹਾ ਪੂਰਾ ਕੀਤਾ। ਜੇ ਮੈਂ ਕਿਹਾ ਬਿਜਲੀ ਆਮੋ ਆਮ ਕਰ ਦੂੰਗਾ, ਕਰਕੇ ਦਿਖਾਤੀ। ਉਦੋਂ ਤਾਂ ਲੋਕੀ ਕਾਂਗਰਸੀ ਕਹਿੰਦੇ ਸੀ ਕਿਵੇਂ ਹੋਊਗੀ, ਆ ਥਰਮਲ ਪਲਾਂਟ ਲੱਗੇ ਸਾਰੇ। ਜੇ ਮੈਂ ਕਿਹਾ ਸੜਕਾਂ 4 ਤੇ 6 ਲੇਨ ਦੀਆਂ ਬਣਾ ਕੇ ਸਾਰੇ ਵੱਡੇ ਸ਼ਹਿਰਾਂ ਨੂੰ ਜੋੜ ਦੂੰਗਾ, ਉਦੋਂ ਕਹਿੰਦੇ ਸੀ ਕਿਵੇਂ ਹੋਊਗਾ। ਅੱਜ ਤੁਹਾਡੇ ਸਾਹਮਣੇ ਆ, ਜਿਹੜੀ ਸੜਕ ਦੇ ਸਾਹਮਣੇ ਬੈਠੇ, ਇਹ ਜਿਹੀਆਂ ਸੜਕਾਂ ਸਾਰੇ ਪੰਜਾਬ 'ਚ ਹੈ। ਜੇ ਅਸੀਂ ਕਿਹਾ ਸੀ ਗਰੀਬ ਨੂੰ ਆਟਾ ਦਾਲ ਦੇਵਾਂਗੇ, ਮੈਨੂੰ ਯਾਦ ਹੈ ਬਾਦਲ ਸਾਹਿਬ ਨੇ ਕਿਹਾ ਕਿ ਮੈਂ ਹਰ ਗਰੀਬ ਨੂੰ ਪੰਜਾਬ 'ਚ ਮੇਰਾ ਗਰੀਬ ਪਰਿਵਾਰ ਕੋਈ ਭੁੱਖਾ ਨਹੀਂ ਰਹੂਗਾ, ਦੇਵਾਂਗੇ। ਉਦੋਂ ਕਾਂਗਰਸੀ ਦਾ ਬਿਆਨ ਸੀ ਕਿਵੇਂ ਦੇਣਗੇ। ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਬਣੇ, ਅਸੀਂ ਕੋਈ ਸਾਲ, 2 ਸਾਲ, 3 ਸਾਲ ਨਹੀਂ ਉਡੀਕਿਆ, ਪਹਿਲੀ ਕੈਬਨਿਟ ਮੀਟਿੰਗ 'ਚ ਬਾਦਲ ਸਾਹਿਬ ਨੇ ਆਟਾ ਦਾਲ ਦੇਣਾ ਸ਼ੁਰੂ ਕੀਤਾ। ਜੇ ਅਸੀਂ ਕਿਹਾ ਤੁਹਾਨੂੰ 200 ਯੂਨਿਟ ਬਿਜਲੀ ਦੇ ਐਸਸੀ ਭਾਈਚਾਰੇ ਦੇ ਮਾਫ ਹੋਣਗੇ ਤੇ ਮਾਫ ਕੀਤੇ। ਅਸੀਂ ਲਾਰੇ ਨਹੀਂ ਲਾਏ ਕਿ ਖਜ਼ਾਨਾ ਖਾਲੀ ਸੀ, ਇਹ ਸੀ, ਉਹ ਸੀ। ਜਿੰਨੀਆਂ ਵੀ ਸਹੂਲਤਾਂ ਐਸਸੀ ਭਾਈਚਾਰੇ ਨੂੰ, ਬੀਸੀ ਭਾਈਚਾਰੇ ਨੂੰ, ਕਿਸਾਨ ਨੂੰ, ਵਪਾਰੀ ਨੂੰ, ਜਿੰਨੀਆਂ ਵੀ ਸਹੂਲਤਾਂ ਪੰਜਾਬ 'ਚ ਮਿਲੀਆਂ ਜਦੋਂ ਦਾ ਪੰਜਾਬ ਪੰਜਾਬ ਬਣਿਆ, ਸਾਰੀਆਂ ਹੀ ਸਹੂਲਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀਆਂ। ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ।
ਜਿਵੇਂ ਮੈਂ ਕਿਹਾ, ਅਸੀਂ ਆਟਾ ਦਾਲ ਦਿੱਤਾ, ਸ਼ਗਨ ਦਿੱਤਾ, ਪੈਨਸ਼ਨ ਦਿੱਤਾ, ਆ ਜਿਹੜੀ ਆਉਣ ਵਾਲੀ ਸਰਕਾਰ ਦੀ ਸਭ ਤੋਂ ਵੱਡੀ ਪ੍ਰਾਇੋਰਟੀ ਸਾਡੀ ਹੋਊਗੀ, ਨੰਬਰ 1 ਨਿਸ਼ਾਨਾ ਸਾਡਾ ਹੋਊਗਾ ਕਿ ਮੇਰੇ ਪੰਜਾਬ ਵਿੱਚ ਕੋਈ ਵੀ ਗਰੀਬ ਪੜ੍ਹਾਈ ਤੋਂ ਵਾਂਝਾ ਨਹੀਂ ਰਹੂਗਾ, ਸਾਰਿਆਂ ਨੂੰ ਮੁਫਤ ਪੜ੍ਹਾਈ ਦਿੱਤੀ ਜਾਊਗੀ। ਐਸਸੀ ਵਿੱਚ ਸਾਰੇ ਕਾਲਜਾਂ, ਕਾਲਜ ਤੱਕ ਪੜ੍ਹਾਈ, ਕਾਲਜ ਤੱਕ ਪੜ੍ਹਾਈ ਐਸਸੀ ਬੀਸੀ ਗਰੀਬਾਂ ਦੀ ਮੁਫਤ ਹੋਊਗੀ, ਗਰੰਟੀ ਕਰਦਾ, ਕਿਹੜੇ ਮਰਜ਼ੀ ਕਾਲਜ ਜਾਇਓ। ਸਭ ਤੋਂ ਪਹਿਲਾਂ ਕੰਮ ਹੀ ਇੱਥੋਂ ਪੜ੍ਹਾਈ ਤੋਂ ਸ਼ੁਰੂ ਕਰਾਂਗੇ। ਨਾਲੇ ਦੁਆਬੇ ਵਿੱਚ ਜਿੱਥੇ ਐਸਸੀ ਭਾਈਚਾਰਾ ਬਹੁਤ ਵਸ ਰਿਹਾ ਰਹਿੰਦਾ, ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਂ ਤੇ ਇੱਕ ਬਹੁਤ ਵਧੀਆ ਯੂਨੀਵਰਸਿਟੀ ਬਣਾਵਾਂਗੇ ਇੱਥੇ। ਜਦੋਂ ਸਰਕਾਰ ਬਣੂਗੀ, ਐ ਨਹੀਂ ਹੋਊਗਾ ਕਿ ਇੱਕ ਪੈਸਾ ਹੈ ਨਹੀਂ, ਪਹਿਲੇ ਹੀ ਸਾਲ ਤੋਂ ਕੰਮ ਸ਼ੁਰੂ ਕਰਕੇ ਪਹਿਲੇ 1.5 ਸਾਲ ਚ ਬਣਾ ਕੇ ਦਿਖਾਵਾਂਗੇ। ਮੇਰੇ ਪਿਤਾ ਬਾਦਲ ਸਾਹਿਬ ਨੇ ਮੈਨੂੰ ਦੋ ਤਿੰਨ ਗੱਲਾਂ ਸਿਖਾਈਆਂ, ਦੋ ਤਿੰਨ ਗੱਲਾਂ ਸਿਖਾਈਆਂ ਜਿਹੜੀਆਂ ਮੈਂ ਆਪਣੇ ਪੱਲੇ ਬੰਨੀਆਂ। ਇੱਕ ਗੱਲ ਹੈ, ਮੈਨੂੰ ਕਹਿੰਦੇ, ਸੁਖਬੀਰ, ਜੇ ਤੂੰ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ, ਓਨਾ ਹੀ ਵਾਅਦਾ ਕਰੀਂ ਜਿਹੜਾ ਪੂਰਾ ਕਰ ਸਕਾਂ, ਕਿਉਂਕਿ ਕਈ ਲੀਡਰ ਵਾਅਦੇ ਜਾਣ ਕੇ ਵੋਟਾਂ ਲੈਣ ਵਾਸਤੇ ਬੜੇ ਕਰਦੇ ਆ, ਜਿਵੇਂ ਕੈਪਟਨ ਨੇ ਕੀਤਾ। ਇੱਕ ਵਾਰ ਠੱਗੀ ਵੱਜ ਸਕਦੀ ਹੈ, ਦੂਜੀ ਵਾਰ ਪਰ ਪੂਰੀ ਜ਼ਿੰਦਗੀ ਤੁਹਾਡਾ ਕਲੰਕਿਤ ਹੋ ਜਾਂਦੇ ਆ, ਤੁਹਾਨੂੰ ਕੋਈ ਵਿਸ਼ਵਾਸ ਨਹੀਂ ਕਰਦੇ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ 5 ਵਾਰ ਮੁੱਖ ਮੰਤਰੀ ਬਣੇ ਆ ਪੰਜਾਬ ਦੇ। ਕਿਉਂ ਬਣੇ ਆ? ਕਿਉਂਕਿ ਵਾਅਦੇ ਦੇ ਪੱਕੇ। ਆਹੀ ਗੱਲ ਮੈਂ ਆਪਣੇ ਪੱਲੇ ਬੰਨ੍ਹੀ ਹੈ। ਤੁਸੀਂ ਦੇਖ ਲਓ, ਮੇਰੇ ਪਿਛਲੇ 10 ਸਾਲਾਂ ਦੇ ਬਿਆਨ ਦੇਖ ਲਓ, ਜੋ ਵੀ ਮੈਂ ਕਿਹਾ ਪੂਰਾ ਕੀਤਾ। ਇਹ ਜਿਹੇ ਵਾਅਦੇ ਮੈਂ ਕੀਤੇ, ਮੈਂ ਸੋਚ ਸਮਝ ਕੇ ਕੀਤੇ ਸੀ, ਪਰ ਪੂਰੇ ਪੂਰੇ ਕੀਤੇ। ਕੈਪਟਨ ਵਾਂਗੂ ਨਹੀਂ, ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਮੈਂ ਸਾਰਿਆਂ ਦਾ ਕਰਜ਼ਾ ਮਾਫ ਕਰ ਦੂੰਗਾ, ਘਰ ਘਰ ਡੀਐਸਪੀ ਇੰਸਪੈਕਟਰ ਲਾ ਦੂੰਗਾ, ਮੋਬਾਈਲ ਫੋਨ ਦੇ ਦੂੰਗਾ, ਇਹ ਦੇ ਦੂੰਗਾ, ਉਹ ਦੇ ਦੂੰਗਾ। ਉਹਦੇ ਮਨ 'ਚ ਖੋਟ ਹੈ। ਯਾਰ ਕਾਂਗਰਸੀ, ਤੁਸੀਂ ਕਾਂਗਰਸ ਦਾ ਵਿਰਸਾ ਜਾਣਦੇ ਹੋ, ਕਾਂਗਰਸ ਦੀ ਵਿਰਾਸਤ ਦੇਖਦੇ ਹੋ, ਕਿਤੇ ਕਾਂਗਰਸ ਨੇ ਕੁਝ ਕੀਤਾ ਹੈ? ਮੈਨੂੰ ਯਾਦ ਹੈ, ਮੈਂ ਪੰਜਾਬ ਦੀ ਅਸੈਂਬਲੀ ਸਾਡੀ ਬਹਿਸ ਚੱਲ ਰਹੀ ਸੀ, ਇੱਕ ਪਾਸੇ ਕਾਂਗਰਸ ਦੇ ਲੋਕ ਮੰਤਰੀ ਆਪਣੇ ਬੈਠੇ ਸੀ, ਲੀਡਰ ਚੰਨੀ ਸੀ, ਬੀਬੀ ਭੱਠਲ ਸੀ, ਲਾਲ ਸਿੰਘ ਸੀ, ਸਾਰੇ ਬੈਠੇ ਸੀ। ਇੱਕ ਪਾਸੇ ਅਸੀਂ ਬੈਠੇ ਸੀ, ਬਹਿਸ ਚੱਲ ਪਈ, ਕਿਹੜੀ ਸਰਕਾਰ ਨੇ ਕੀ ਕੰਮ ਕੀਤੇ ਆ। ਮੇਰੀ ਵਾਰੀ ਆਈ ਤੇ ਮੈਂ ਕਿਹਾ ਮੈਂ ਬਹਿਸ ਨਹੀਂ ਕਰਨਾ ਚਾਹਣਾ, ਮੈਂ ਇਕੱਲੇ 5 ਸਵਾਲ ਪੁੱਛਣਾ ਚਾਹਣਾ ਕੈਪਟਨ ਤੋਂ। ਅਬ ਕੈਪਟਨ ਨਹੀਂ ਸੀ, ਉਹ ਤਾਂ ਬੀਬੀ ਭੱਠਲ ਤੇ ਚੰਨੀ ਲੀਡਰ ਸੀ। ਮੈਂ ਕਿਹਾ ਤੁਹਾਡਾ ਕੈਪਟਨ ਅਮਰਿੰਦਰ ਸਿੰਘ 2002 ਤੋਂ 2007 ਤੱਕ 5 ਮੁੱਖ ਮੰਤਰੀ ਰਿਹਾ, 5 ਸਾਲ। ਮੈਨੂੰ 5 ਚੀਜ਼ਾਂ ਤੇ ਦੱਸ ਦਿਓ ਜਿਹੜੀਆਂ ਕੈਪਟਨ ਨੇ ਪੰਜਾਬ ਵਿੱਚ ਕੀਤੀਆਂ, 5 ਕੱਲੀਆਂ। ਦੇਖੋ ਸਾਰੇ ਬੀਬੀ ਭੱਠਲ ਲਾਲ ਸਿੰਘ ਨੂੰ ਪੁੱਛਣ ਲੱਗੀ, ਦੱਸੋ ਕੀ 5 ਕੀਤੀਆਂ। ਲਾਲ ਸਿੰਘ ਚੰਨੀ ਨੂੰ ਪੁੱਛਣ ਲੱਗ ਗਿਆ, ਕੁਸਰ ਪੁਸਰ ਦੱਸ ਨਹੀਂ ਸਕੇ। ਫਿਰ ਮੈਂ ਕਿਹਾ ਐਂ ਕਰੋ, 5 ਛੱਡ ਦਿਓ, 4 ਦੱਸ ਦਿਓ। ਫਿਰ ਤੋਂ ਖੁਸਰ ਪੁਸਰ ਕਰਨ ਲੱਗ ਗਏ, ਦੱਸਿਆ ਕੁਛ ਨਹੀਂ। ਮੈਂ ਕਿਹਾ ਚੱਲ 3 ਦੱਸ ਦਿਓ, 3 ਵੀ ਨਹੀਂ ਦੱਸ ਸਕੇ। ਫਿਰ ਮੈਂ ਅਖੀਰ ਚ ਔਖਾ ਜਿਹਾ ਹੋ ਕੇ ਕਿਹਾ, ਯਾਰ ਮੈਂ ਕਿਹਾ ਤੁਹਾਨੂੰ ਸ਼ਰਮ ਕਰੋ, ਤੁਸੀਂ 5 ਸਾਲ ਮੁੱਖ ਮੰਤਰੀ ਰਹੇ ਹੋ, ਤੁਸੀਂ ਇੱਕ ਗੱਲ ਤਾਂ ਦੱਸ ਦਿਓ, ਇੱਕ ਗੱਲ। ਚੰਨੀ ਖੜਾ ਹੋਇਆ, ਉਦੋਂ ਲੀਡਰ ਆਫ the opposition ਸੀ ਚੰਨੀ, ਖੜਾ ਹੋ ਕੇ ਕਹਿੰਦਾ ਹਾਂ ਕੀਤਾ ਸਾਡੇ ਕੈਪਟਨ ਨੇ। ਤੁਸੀਂ ਟੀਵੀ 'ਚ ਦੇਖਿਆ ਹੋਣਾ, ਸਾਰਾ ਲਾਈਵ ਚੱਲ ਰਿਹਾ ਸੀ ਉਦੋਂ। ਮੈਂ ਸਮਝਿਆ ਪਤਾ ਨਹੀਂ ਕੀ ਬੰਬ ਸਿੱਟਿਆ। ਹਾਂਜੀ, ਅਸੀਂ ਬਹਿ ਗਏ ਥੱਲੇ। ਮੈਂ ਕਿਹਾ ਦੱਸੋ ਚੰਨੀ ਸਾਹਿਬ ਕੀ ਕੀਤਾ ਤੁਹਾਡੇ ਕੈਪਟਨ ਨੇ? ਕਹਿੰਦਾ ਸੜਕਾਂ ਤੇ ਜਿਹੜੀ ਟੁੱਟੀਆਂ ਸੜਕਾਂ ਤੇ ਅਸੀਂ ਪੈਚ ਲਾਏ ਆ। ਮੈਂ ਹੁਣ ਪੁੱਛਣਾ ਚਾਹਣਾ ਸਾਰੀ ਜਨਤਾ ਨੂੰ, 4 ਸਾਲ ਪੂਰੇ ਹੋ ਗਏ, ਮੈਨੂੰ ਦੱਸ ਦਿਓ ਇੱਕ ਚੀਜ਼ ਜੋ ਕੈਪਟਨ ਨੇ ਕੀਤੀ ਹੈ, ਇੱਕ ਚੀਜ਼, ਇੱਕ ਚੀਜ਼ ਕੀਤੀ ਕੀ ਹੈ ਤੇ ਛੱਡ ਦਿਓ, ਮੈਨੂੰ ਇੱਕ ਗੱਲ ਦੱਸ ਦਿਓ ਕਿੰਨੀਆਂ ਚੀਜ਼ਾਂ ਬੰਦ ਕਰ ਦਿੱਤੀਆਂ। ਪੈਨਸ਼ਨਾਂ, ਆਟਾ ਦਾਲ ਦੇ ਕਾਰਡ ਤੁਹਾਡੇ ਕੱਟਤੇ, ਪੈਨਸ਼ਨਾਂ ਕੱਟਤੀਆਂ, ਸ਼ਗਨ ਕੱਟਤੇ, ਜਿਹੜੇ ਮੁਲਾਜ਼ਮ ਸਰਕਾਰੀ ਮੁਲਾਜ਼ਮ ਦੇ ਡੀਏ ਨਹੀਂ ਦਿੱਤੇ, ਤੇ ਪੇ ਕਮਿਸ਼ਨ ਦੀ ਤਾਂ ਗੱਲ ਹੀ ਛੱਡ ਦਿਓ। ਪਹਿਲੇ ਅਸੀਂ ਤੁਹਾਡੇ ਜਿੰਮ ਬਣਾਉਂਦੇ ਹੁੰਦੇ ਸੀ ਨੌਜਵਾਨਾਂ ਵਾਸਤੇ, ਜਿੰਮ ਦੇਣੇ ਬੰਦ ਕਰ ਦਿੱਤੇ, ਖੇਡਾਂ ਦਾ ਸਮਾਨ ਦੇਣਾ ਬੰਦ ਕਰ ਦਿੱਤਾ। ਤੁਹਾਡੇ ਘਰੇ ਮੈਂ, ਤੁਹਾਡੇ ਪਿੰਡਾਂ 'ਚ ਮੈਂ ਸੇਵਾ ਕੇਂਦਰ ਖੋਲ੍ਹਦੇ ਸੀ, ਤੁਸੀਂ ਦਫ਼ਤਰ ਨਾ ਜਾਓ, ਤੁਹਾਨੂੰ ਕੰਮ ਕਰਨ ਦੀ ਡੀਸੀ ਦਫ਼ਤਰ ਜਾਣ ਦੀ ਲੋੜ ਨਹੀਂ, ਘਰੇ ਤੁਹਾਡੇ ਸਾਰੇ ਕੰਮ ਹੋ ਜਾਣ। ਸੇਵਾ ਕੇਂਦਰ ਵੀ ਬੰਦ ਕਰ ਦਿੱਤੇ, ਸੇਵਾ ਕੇਂਦਰ ਬੰਦ ਕਰ ਦਿੱਤੇ। ਅੱਜ ਸਭ ਤੋਂ ਵੱਡੇ ਨਸ਼ੇ ਦਾ ਮਾਫੀਆ ਵਪਾਰ ਕਰ ਰਹੇ ਕੌਣ? ਕਾਂਗਰਸੀ ਐਮਐਲਏ। ਪੈਸੇ ਲੈ ਰਹੇ, ਮਹੀਨਾ ਲੈ ਰਿਹਾ ਨਸ਼ਿਆਂ ਤੋਂ। ਸਭ ਤੋਂ ਵੱਡਾ ਸੈਂਡ ਮਾਫੀਆ ਕਾਂਗਰਸ ਦੇ ਐਮਐਲਏ ਹੈ। ਜਿੰਨੇ ਸ਼ਰਾਬ, ਜਾਲੀ ਸ਼ਰਾਬ ਪੰਜਾਬ ਚ ਆ ਰਹੀ ਹੈ, ਸਾਰੀ ਕਾਂਗਰਸ ਦੇ ਐਮਐਲਏ ਲਿਆ ਰਹੇ ਹੈ ਤੇ ਖਜ਼ਾਨੇ ਨੂੰ ਖਾਲੀ ਕਰ ਦਿੱਤਾ। ਅੱਜ ਗੈਂਗਸਟਰਾਂ ਦਾ ਰਾਜ ਹੈ, ਰੋਜ਼ ਅਖਬਾਰ ਕਰ ਲੋ। ਕੱਲ ਮੈਂ ਗਿਆ ਤਰਨ ਤਾਰਨ, ਏਐਸਆਈ ਨੂੰ ਗੈਂਗਸਟਰ ਨੇ ਮਾਰ ਦਿੱਤਾ। ਬੈਂਕ ਲੁੱਟੇ ਜਾ ਰਹੇ ਹੈ।
ਗੈਂਗਸਟਰ ਜੇਲ੍ਹਾਂ 'ਚ ਰਹਿ ਕੇ ਫਿਰੌਤੀ ਕਰ ਰਿਹਾ ਲੋਕਾਂ ਨੂੰ, ਲੋਕ ਪੈਸੇ ਇਕੱਠੇ ਕਰ ਰਹੇ ਆ, ਕਿਉਂਕਿ ਪਤਾ ਹੈ ਅੱਜ ਪੈਸੇ ਦਾ ਰਾਜ ਆ, ਕੋਈ ਮਰਜ਼ੀ ਕੰਮ ਕਰਾਉਣਾ ਪੈਸੇ ਦਾ ਰਾਜ ਕਰਕੇ ਕਰਦਾ ਹੈ। ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਚੋਂ ਕੋਈ ਵੀ ਆਪਣੇ ਆਪ ਪੰਜਾਬ ਦੇ ਆਪਾਂ ਕੋਨੇ ਤੋਂ ਆਏ ਹਾਂ ਦੁਆਬੇ 'ਚ, ਤੁਹਾਡਾ ਕੋਈ ਕਾਂਗਰਸੀ ਮਿੱਤਰ ਹੋਇਆ ਉਹਨੂੰ ਪੁੱਛ ਲਓ ਕੀ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ 4 ਸਾਲ ਹੋਏ ਮੁੱਖ ਮੰਤਰੀ ਨੂੰ ਮਿਲੇ ਹੋ? ਜਿਹੜੇ ਲੋਕ ਆਮ ਵਰਕਰ ਆਪਣੇ ਮੁੱਖ ਮੰਤਰੀ ਨੂੰ ਨਹੀਂ ਮਿਲ ਸਕਦੇ ਤੇ ਜਨਤਾ ਦੀ ਕੀ ਗੱਲ ਹੈ? ਦੁਆਬੇ ਵਾਲੇ ਮੈਨੂੰ ਇੰਨਾ ਦੱਸ ਦਿਓ, ਕੈਪਟਨ ਅਮਰਿੰਦਰ ਸਿੰਘ ਪਿਛਲੇ 4 ਸਾਲਾਂ 'ਚ ਫਿਲੌਰ ਤੁਸੀਂ ਕਿਤੇ ਦੇਖਿਆ ਹੈ? ਫਗਵਾੜੇ ਦੇਖਿਆ, ਹੁਸ਼ਿਆਰਪੁਰ ਦੇਖਿਆ, ਟਾਂਡੇ ਦੇਖਿਆ, ਕਪੂਰਥਲੇ ਦੇਖਿਆ, ਸੁਲਤਾਨਪੁਰ ਲੋਧੀ ਦੇਖਿਆ? ਜੇ ਦੇਖਿਆ ਹੀ ਨਹੀਂ 4 ਸਾਲ, ਫਿਰ ਮੁੱਖ ਮੰਤਰੀ ਕਿਸ ਵਾਸਤੇ? ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਮੈਂ ਉਪ ਮੁੱਖ ਮੰਤਰੀ ਸੀ, ਮੈਨੂੰ ਲੱਗਦਾ ਕੋਈ ਦਿਨ ਨਹੀਂ ਸੀ ਕਿਤੇ ਨਾ ਕਿਤੇ ਅਸੀਂ ਹੁੰਦੇ ਸੀ, ਤੁਹਾਡੇ ਵਿੱਚ ਹੁੰਦੇ ਸੀ, ਸੰਗਤ ਦਰਸ਼ਨ ਹੁੰਦੇ ਸੀ। ਮੈਨੂੰ ਯਾਦ ਆ ਹਰ ਹਲਕੇ ਤੁਹਾਡੇ ਸੰਗਤ ਦਰਸ਼ਨ ਹੋਇਆ, ਜਿੱਥੇ ਤੁਸੀਂ 20 ਕਰੋੜ ਮੰਗਿਆ ਹਲਕੇ ਨੇ, ਅਸੀਂ 100-100 ਕਰੋੜ ਦੇ ਕੇ ਗਏ। ਪਿਛਲੇ 10 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕੋਈ ਖਜ਼ਾਨੇ ਦੀ ਕਮੀ ਨਹੀਂ ਸੀ, ਉਦੋਂ ਦਾ ਖਜ਼ਾਨਾ ਭਰਿਆ ਸੀ। ਅਸੀਂ ਕਿਤੇ ਸਾਡੇ ਬਿਆਨ ਸੁਣੇ ਕਿ ਖਜ਼ਾਨਾ ਖਾਲੀ ਹੈ? ਹੁਣ ਕੈਪਟਨ ਕਿਉਂਕਿ ਘਰੋਂ ਨਿਕਲਣਾ ਨਹੀਂ, ਘਰੇ ਆਪਣੇ ਫਾਰਮ ਹਾਊਸ ਰਹਿੰਦਾ ਹੈ। ਰੋਜ਼ ਤੁਸੀਂ ਵੀਡੀਓ ਦੇਖਦੇ ਹੋ ਕੈਪਟਨ ਸਾਹਿਬ ਕੀ ਕਰਦੇ ਆ ਫਾਰਮ ਹਾਊਸ, ਵੀਡੀਓ ਦੇਖਦੇ ਹੋ ਕਿ ਨਹੀਂ? ਸੋਸ਼ਲ ਮੀਡੀਆ ਤੇ ਆਉਂਦੀਆਂ ਦੇਖਿਆ ਕਰੋ। ਇੱਥੇ ਲੋਕੀ ਕਰੋਨਾ ਨੂੰ ਮਰ ਰਹੇ ਆ, ਇੱਥੇ ਲੋਕੀ ਭੁੱਖ ਤੋਂ ਮਰ ਰਹੇ ਆ, ਇੱਥੇ ਲੋਕੀ ਬੁਰਾ ਹਾਲ ਹੈ, ਉੱਥੇ ਕੈਪਟਨ ਸਾਹਿਬ ਐਸ਼ ਕਰ ਰਹੇ ਆ। ਜਿਹੜਾ ਵੀ ਅਸੀਂ ਕਹੀਏ, ਜਿਹੜਾ ਵੀ ਠੱਗੀ ਮਾਰਦਾ, ਕੈਪਟਨ ਸਾਹਿਬ ਦੀ ਇੱਕੋ ਗੱਲ ਹੈ, ਕਲੀਨ ਚਿੱਟ। ਕੈਪਟਨ ਸਾਹਿਬ ਕਿੰਨੀ ਦੇਰ ਕਲੀਨ ਚਿੱਟ ਦੇ ਦੋਗੇ? ਇੱਕ ਗਰਮੀ ਰਹਿ ਗਈ, ਆਹ ਸਰਦੀ ਤਾਂ ਗਈ, ਅਗਲੀ ਸਰਦੀ ਤੁਹਾਡੀ ਸਰਕਾਰ ਆ ਜਾਣੀ ਹੈ ਪੰਜਾਬ 'ਚ। ਮੈਂ ਤੁਹਾਨੂੰ ਅੱਜ ਗਰੰਟੀ ਕਰਦਾ ਆ, ਜਿਹੜੇ ਧਰਮਸੋਰ ਵਰਗੇ ਡਾਕੂ ਹੈ, ਸਰਕਾਰ ਬਣਨ ਤੇ ਪਹਿਲੇ ਮਹੀਨੇ ਚ ਅੰਦਰ ਹੋਣਗੇ। ਇਹਨਾਂ ਤੋਂ ਜਿੰਨਾ ਪੈਸਾ ਖਾਧਾ ਸਾਰਾ ਪੈਸਾ ਕਢਾ ਕੇ ਬੱਚਿਆਂ ਦੀ ਪੜ੍ਹਾਈ ਵਿੱਚ, ਗਰੀਬ ਬੱਚਿਆਂ ਦੀ ਪੜ੍ਹਾਈ ਵਿੱਚ ਲਾਇਆ ਜਾਊਗਾ। ਮੈਂ ਤੁਹਾਨੂੰ ਗਰੰਟੀ ਦਿੰਦਾ। ਜਿੰਨਾ ਇਹਨਾਂ ਨੇ ਲੁੱਟਿਆ, ਜਿੰਨਾ ਲੁੱਟਿਆ ਇਹਨਾਂ ਨੇ, ਆਹ ਸੋਚਦੇ ਕਿ ਪੂਰੀ ਜ਼ਿੰਦਗੀ ਸਾਡਾ ਰਾਜ ਰਹਿਣਾ। shromani akali dal ਤੁਹਾਡੀ ਪਾਰਟੀ ਹੈ, ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ, ਵਪਾਰੀ ਦੀ।
ਸਾਰੇ ਵਰਗਾਂ ਦਾ ਸਤਿਕਾਰ ਕਰਦੀ ਹੈ, ਤੁਸੀਂ ਸਾਰੇ ਜਾਣਦੇ ਹੋ। ਮੇਰੇ ਪਿਤਾ ਬਾਦਲ ਸਾਹਿਬ ਨੇ ਇੱਕ ਮੈਨੂੰ ਹੋਰ ਗੱਲ ਸਿਖਾਈ, ਆਹ ਗੱਲ ਸਿਖਾਈ ਹੈ ਕਿ ਜੇ ਪੰਜਾਬ ਤਰੱਕੀ ਤਾਂ ਕਰ ਸਕਦਾ ਹੈ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸੀ, ਸਾਰੇ ਧਰਮਾਂ ਦੇ ਪਵਿੱਤਰ ਦਿਨ ਆਉਂਦੇ ਸੀ, ਬਾਦਲ ਸਾਹਿਬ ਆਪ ਜਾ ਕੇ ਮਨਾਉਂਦੇ ਸੀ। ਜਿੰਨੀਆਂ ਵੀ ਯਾਤਰਾ ਨਿਕਲਦੀਆਂ ਸੀ, ਮੁੱਖ ਮੰਤਰੀ ਬਾਦਲ ਸਾਹਿਬ ਆਪ ਆਉਂਦੇ ਸੀ। ਜਿੰਨੇ ਵੀ ਗੁਰੂ ਘਰ ਹੈ ਸਾਰੇ ਧਰਮਾਂ ਦੇ, ਉਹਨਾਂ ਨੂੰ ਆਪ ਸਜਾਇਆ ਕਰੋੜਾਂ ਰੁਪਏ ਲਾ ਕੇ। ਰਾਮ ਤੀਰਥ ਜਾ ਕੇ ਦੇਖੋ, ਪਵਿੱਤਰ ਸਥਾਨ, ਮੈਂ ਵਾਲਮੀਕੀ ਮਹਾਰਾਜ ਦਾ ਕਿੰਨਾ 300 ਕਰੋੜ ਰੁਪਏ ਲਾ ਕੇ ਇੰਨਾ ਖੂਬਸੂਰਤ ਬਣਾ ਦਿੱਤਾ। ਦੁਰਗਿਆਣਾ ਮੰਦਿਰ ਜਾ ਕੇ ਦੇਖੋ ਕਿੰਨਾ ਖੂਬਸੂਰਤ ਬਣਾਤਾ। ਗੁਰੂ ਰਵਿਦਾਸ ਜੀ ਮਹਾਰਾਜ ਦੇ ਸਥਾਨ ਕਰਾਲਗੜ੍ਹ ਵਾਸਤੇ 250-300 ਕਰੋੜ ਮਨਜ਼ੂਰ ਕਰਾ ਕੇ ਕੰਮ ਸ਼ੁਰੂ ਕੀਤਾ, ਪਰ ਦੋਖੀ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ, ਅੱਜ ਉੱਥੇ ਇੱਕ ਇੱਟ ਨਹੀਂ ਲੱਗੀ। 1.5 ਸਾਲ ਹੋ ਗਏ, 4 ਸਾਲ ਹੋ ਗਏ, ਇੱਕ ਇੱਟ ਨਹੀਂ ਲੱਗੀ। ਕੋਈ ਗੱਲ ਨਹੀਂ, ਸਾਲ ਬਾਅਦ ਐਡਾ ਖੂਬਸੂਰਤ ਬਣਾ ਦਾਂਗੇ ਸਥਾਨ, ਹਿੰਦੁਸਤਾਨ ਤੇ ਦੁਨੀਆ ਦੇ ਕੋਨੇ-ਕੋਨੇ ਤੇ ਲੋਕੀ ਪਰਮਾਤਮਾ ਦੇ ਦਰਸ਼ਨ ਕਰਨ ਵਾਸਤੇ ਆਉਣਗੇ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੋਚ ਸੀ, ਛੋਟੀ ਛੋਟੀਆਂ ਗੱਲਾਂ, ਤੁਹਾਡੀ ਮਨ ਦੀਆਂ ਗੱਲਾਂ ਬਾਦਲ ਸਾਹਿਬ ਸਮਝ ਜਾਂਦੇ ਸੀ। ਮੈਨੂੰ ਯਾਦ ਹੈ ਇੱਕ ਦਿਨ ਬਾਦਲ ਸਾਹਿਬ ਤਲਵੰਡੀ ਸਾਬੋ ਤੋਂ ਗਏ, ਸ਼ਾਮ ਨੂੰ ਕੈਬਨਿਟ ਮੀਟਿੰਗ ਸੀ, ਆਏ ਤਲਵੰਡੀ ਸਾਬੋ ਜਦ ਮੱਥਾ ਟੇਕਣ ਗਏ ਗੁਰੂ ਘਰ ਦੇ ਵਿੱਚ, ਇੱਕ ਬਜ਼ੁਰਗ ਆਇਆ ਤੇ ਇੱਕ ਮਾਈ ਆਈ। ਬਾਦਲ ਸਾਹਿਬ ਨੂੰ ਕਹਿਣ ਲੱਗੇ ਕਿ ਬਾਦਲ ਸਾਹਿਬ ਤੁਸੀਂ ਸਾਰਾ ਕੁਝ ਸਾਨੂੰ ਕੀਤਾ ਹੈ, ਇੱਕ ਕੰਮ ਰਹਿ ਗਿਆ, ਤੁਸੀਂ ਆਹ ਜ਼ਰੂਰ ਕਰਿਓ। ਸਾਡਾ ਸੁਪਨਾ ਹੈ ਕਿ ਮਰਨ ਤੋਂ ਪਹਿਲੇ ਅਸੀਂ ਆਪਣੇ ਹਜ਼ੂਰ ਸਾਹਿਬ ਦਰਸ਼ਨ ਕਰ ਸਕੀਏ। ਸਾਡੇ ਬੱਚੇ ਲੈ ਕੇ ਨਹੀਂ ਜਾਂਦੇ, ਅਸੀਂ ਵਿਚਾਰੇ ਬਜ਼ੁਰਗ ਹਾਂ, ਕਿਵੇਂ ਜਾਈਏ? ਬਾਦਲ ਸਾਹਿਬ ਮੈਨੂੰ ਯਾਦ ਹੈ ਸ਼ਾਮ ਨੂੰ ਆਏ ਤੇ ਕਹਿਣ ਲੱਗੇ, ਮੈਂ ਇੱਕ ਨਵੀਂ ਸਕੀਮ ਅੱਜ ਸ਼ੁਰੂ ਕਰਨ ਲੱਗਿਆ, ਮੁੱਖ ਮੰਤਰੀ ਤੀਰਥ ਯਾਤਰਾ। ਯਾਦ ਕਰੋ, ਉਦੋਂ ਅਸੀਂ ਫੈਸਲਾ ਕਰ ਲਿਆ ਬਾਦਲ ਸਾਹਿਬ ਨੇ ਕਿ ਹਰ ਜ਼ਿਲ੍ਹੇ ਤੋਂ ਮੁੱਖ ਮੰਤਰੀ ਤੀਰਥ ਯਾਤਰਾ, ਜਿਹੜੇ ਜਿਹੜੇ ਧਰਮਾਂ ਦੇ ਪਵਿੱਤਰ ਸਥਾਨ ਆ ਉੱਥੇ ਟ੍ਰੇਨਾਂ ਜਾਇਆ ਕਰਨਗੀਆਂ, ਮੁਫਤ ਜਾਇਆ ਕਰਨਗੀਆਂ। ਹਜ਼ੂਰ ਸਾਹਿਬ, ਵਾਰਾਣਸੀ, ਹਰ ਜਗ੍ਹਾ ਤੇ ਕ੍ਰਿਸਚੀਅਨ ਭਾਈਚਾਰੇ ਵਾਸਤੇ ਮਤਲਬ ਦਾ ਮਦਰਾਸ ਕੋਲੇ ਜਗ੍ਹਾ ਸੀ, ਉੱਥੋਂ ਤੱਕ ਅਸੀਂ ਮੁਫਤ ਟ੍ਰੇਨਾਂ ਸ਼ੁਰੂ ਕੀਤੀਆਂ। ਹਰ ਹਫਤੇ ਜਾਂਦੀਆਂ ਸੀ ਟ੍ਰੇਨਾਂ, ਕਿਉਂਕਿ ਚਾਹੁੰਦੇ ਸੀ ਵਿਚਾਰੇ ਬਜ਼ੁਰਗ ਜਾ ਸਕਣ। ਐਡੀਆਂ ਛੋਟੀਆਂ ਛੋਟੀਆਂ ਗੱਲਾਂ ਤੇ ਬਾਦਲ ਸਾਹਿਬ ਦੀ ਸੋਚ ਸੀ। ਪਰ ਕੈਪਟਨ ਸਾਹਿਬ ਆਇਆ, ਪਹਿਲੇ ਦਿਨ ਹੀ ਬੰਦ ਕਰ ਦਿੱਤਾ। ਆ ਕਬੱਡੀ ਆਪਣੀ ਮਾਂ ਖੇਡ, ਯਾਦ ਕਰੋ ਕਿਵੇਂ ਕਬੱਡੀ ਦੁਆਬੇ 'ਚ ਕਿਵੇਂ ਆਪਾਂ ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ। ਮੇਲਾ ਲੱਗ ਜਾਂਦਾ ਸੀ 15-20 ਦਿਨ, ਨੌਜਵਾਨ ਕਬੱਡੀ ਖੇਡਣ ਲੱਗ ਗਏ ਸੀ।
ਜਦੋਂ ਕੈਪਟਨ ਆਇਆ, ਵਰਲਡ ਕੱਪ ਕਬੱਡੀ ਬੰਦ। ਮੈਂ ਤਾਂ ਕਿਹਾ 5 ਸਾਲ, 4 ਸਾਲ ਹੋ ਗਏ, ਕੈਪਟਨ ਨੇ ਬੰਦ ਹੀ ਕੀਤਾ, ਇੱਕ ਨਵੀਂ ਚੀਜ਼ ਇੱਕ ਨਹੀਂ ਸ਼ੁਰੂ ਕੀਤੀ, ਇੱਕ ਨਹੀਂ ਸ਼ੁਰੂ। ਅੱਜ ਪਾਪੀ ਹੈ, ਦੋਖੀ ਹੈ। ਸਭ ਤੋਂ ਵੱਡੀ ਬੇਅਦਬੀ ਜੇ ਹੋਈ ਹੈ ਤੇ ਕੀਤੀ ਹੈ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਹੈ, ਜਿਹੜੀ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਹੈ। ਜਿਹੜਾ ਇਨਸਾਨ ਆਪਣੇ ਗੁਰੂ ਦੀ ਝੂਠੀ ਸਹੁੰ ਖਾ ਸਕਦਾ ਹੈ, ਇਹ ਤੋਂ ਮਾੜਾ ਇਨਸਾਨ ਕੋਈ ਨਹੀਂ ਹੋ ਸਕਦਾ। ਉਹ ਤੋਂ ਵਿਸ਼ਵਾਸ ਕਿਵੇਂ ਕਰ ਸਕਦੇ ਹੈ? ਆਪਣੇ ਪਿੰਡਾਂ 'ਚ ਵੀ ਆਪ ਦੇਖਿਆ, ਜੇ ਕੋਈ ਲੜਾਈ ਝਗੜਾ ਹੋ ਜਾਏ, ਦੋ ਗਰੁੱਪਾਂ 'ਚ ਲੜਾਈ ਹੋ ਜਾਏ, ਆਪਾਂ ਕੀ ਕਰਦੇ ਆਂ? ਆਪਾਂ ਕਹਿੰਦੇ ਚੱਲ ਗੁਰੂ ਘਰ ਦੇ ਆ ਕੇ ਅੰਦਰ ਆਓ। ਜਿਹੜਾ ਝੂਠਾ ਹੋਊਗਾ ਗੁਰੂ ਘਰ ਨਹੀਂ ਜਾਂਦਾ, ਡਰ ਗੁਟਕਾ ਸਾਹਿਬ ਹੱਥ ਰੱਖ ਕੇ। ਅੱਜ ਇਸ ਕਰਕੇ ਤੁਹਾਨੂੰ ਪਛਾਣਨ ਦੀ ਲੋੜ ਹੀ ਆਪਣੇ ਕਿਹੜੇ ਆ, ਪਰਾਏ ਕਿਹੜੇ ਆ। ਬਾਦਲ ਸਾਹਿਬ ਦੇ ਕੀਤੇ ਹੋਏ ਅੱਜ ਕਈ ਪਾਰਟੀਆਂ, ਹੁਣ ਤੁਸੀਂ ਆਮ ਆਦਮੀ ਪਾਰਟੀ ਆਈ, ਉਹਨਾਂ ਵੀ ਡਰਾਮਾ ਕੀਤਾ ਕੈਪਟਨ ਵਾਂਗੂ, ਇਨਕਲਾਬ, ਪੱਗ ਵੀ ਭਗਤ ਸਿੰਘ ਜੀ ਵਰਗੀ ਪਾ ਲਈ। ਸਰ, ਪੱਗ ਭਗਤ ਸਿੰਘ ਜੀ ਵਰਗੀ ਪਾਉਣ ਨਾਲ ਇਨਕਲਾਬੀ ਨਹੀਂ ਬਣਦੇ। ਇਨਕਲਾਬੀ ਦਿਲੋਂ ਬਣਦੇ ਆ, ਦਿਲੋਂ ਦਿਲੋਂ ਜਜ਼ਬਾ ਚਾਹੀਦਾ ਹੈ। ਜਜ਼ਬਾ ਹੈ, ਇਨਕਲਾਬੀ ਜਜ਼ਬਾ ਹੈ ਤਾਂ shromani akali dal ਦੇ ਵਰਕਰਾਂ ਚ ਹੈ, ਜਿਨ੍ਹਾਂ ਨੇ 16-16 ਸਾਲ ਜੇਲ੍ਹਾਂ ਕੱਟੀਆਂ। ਇਨਕਲਾਬੀ ਜਜ਼ਬਾ shromani akali dal ਦੇ ਵਰਕਰਾਂ 'ਚ ਹੈ, ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਡੀਆਂ ਸ਼ਹਾਦਤਾਂ ਦਿੱਤੀਆਂ। shromani akali dal ਦੇ ਵਰਕਰਾਂ ਨੇ ਦਿੱਤੀਆਂ, ਪੰਜਾਬੀਆਂ ਨੇ ਦਿੱਤਾ। ਐ ਪੱਗ ਬੰਨ੍ਹ ਕੇ ਮਿੱਟੀ ਦੀ ਸਹੁੰ ਖਾ ਕੇ ਡਰਾਮੇ ਨਾਲ ਨਹੀਂ। ਇਹਨਾਂ ਦਾ ਲੀਡਰ ਭਗਵੰਤ ਮਾਨ ਇਹਨਾਂ ਦਾ ਪ੍ਰਧਾਨ ਹੈ, ਉਹਨੂੰ ਸ਼ਕਲ ਤੋਂ ਇਨਕਲਾਬੀ ਲੱਗਦਾ ਹੈ? ਸ਼ਾਮ ਨੂੰ ਦੋ ਬੋਤਲ ਵਿਸਕੀ ਦੀ ਪੀ ਜਾਂਦਾ, ਇਨਕਲਾਬੀ ਲੱਗਦਾ ਹੈ। ਬਸ ਡਰਾਮੇ ਜਿੰਨੀ ਮਰਜ਼ੀ ਕਰ ਲਓ। ਤਾਈਓ ਤੁਸੀਂ ਦੇਖਿਓ ਹੁਣ ਖਤਮ ਹੋ ਗਏ, ਕਿਉਂਕਿ ਅਸਲੀ ਚਿਹਰਾ ਸਾਹਮਣੇ ਆਇਆ ਹੈ। ਐਡਾ ਪ੍ਰਚਾਰ shromani akali dal ਦੇ ਖਿਲਾਫ ਕੀਤਾ, ਸਾਰੇ ਆਪਣੇ shromani akali dal ਦੇ ਖਿਲਾਫ ਲੜ ਗਏ, ਪਰ ਫਿਰ ਵੀ ਤੂਫਾਨ ਦਾ ਸਾਹਮਣਾ ਅਕਾਲੀ ਵਰਕਰ ਨੇ ਕੀਤਾ। ਪੂਰੇ ਪੰਜਾਬ ਭਾਵੇਂ ਸਾਨੂੰ 15-16 ਸੀਟਾਂ ਆਈਆਂ, ਪਰ ਵੋਟਾਂ ਦਾ ਤੁਸੀਂ ਦੇਖੋ 31% ਵੋਟਾਂ, 31% ਵੋਟਾਂ shromani akali dal ਨੂੰ ਪਈਆਂ, 37% ਵੋਟਾਂ ਕਾਂਗਰਸ ਨੂੰ ਵੀ, ਇਕੱਲੇ 5-6%, ਉਹ ਵੀ ਅਖੀਰਲੇ 4 ਦਿਨ 5 ਦਿਨ ਆਰਐਸਐਸ ਤੇ ਬੀਜੇਪੀ ਨੇ ਕਾਂਗਰਸ ਨੂੰ ਸਪੋਰਟ ਕਰਤੀ ਸੀ। ਉਹਨਾਂ ਨੂੰ ਵੀ ਪਤਾ, ਕਿਉਂਕਿ ਮੈਂ ਆਪ ਉਹਨਾਂ ਨਾਲ ਅਸੀਂ ਲੜੇ।
ਆਮ ਆਦਮੀ ਪਾਰਟੀ ਨੂੰ 21% ਸੀ ਉਦੋਂ। ਐਡੇ ਤੂਫਾਨ ਫਿਰ ਵੀ ਤੁਸੀਂ ਝੱਲਿਆ, ਕਿਉਂਕਿ ਨੀਂਹ ਮਜ਼ਬੂਤ ਹੈ। ਜਿਹੜੇ ਘਰ ਦੀ ਨੀਂਹ ਮਜ਼ਬੂਤ ਹੋਏ, ਉਸ ਘਰ ਨੂੰ ਕੋਈ ਢਾਹ ਨਹੀਂ ਸਕਦਾ। shromani akali dal ਦੇ ਅਗਲੇ ਮਹੀਨੇ 100 ਸਾਲ ਪੂਰੇ ਹੋ ਜਾਣਗੇ। ਸਭ ਤੋਂ ਪੁਰਾਣੀ ਪਾਰਟੀ ਹੈ। ਆਹ ਪਾਰਟੀ ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ। ਜੇ ਤੁਹਾਡੀ ਪਾਰਟੀ ਤਕੜੀ ਹੈ, ਪੰਜਾਬ ਤਕੜਾ ਹੈ। ਇਸ ਕਰਕੇ ਮੈਂ ਅੱਜ ਆਹੀ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾਈਏ, ਪੰਜਾਬ ਨੂੰ ਵਾਪਸ ਤਰੱਕੀ ਦੀ ਰਾਹ ਲੈ ਕੇ ਆਈਏ, ਪੰਜਾਬ ਵਿੱਚ ਫਿਰ ਤੋਂ ਆ ਗੈਂਗਸਟਰਾਂ ਦਾ ਰਾਜ ਬੰਦ ਕਰਾਈਏ, ਆ ਲੁਟੇਰਿਆਂ ਦਾ ਰਾਜ ਬੰਦ ਕਰਾਈਏ, ਲਿਆਈਏ ਆਪਣੀ ਸਰਕਾਰ ਜਿਹੜੀ ਇਨਸਾਫ ਦਊਗੀ, ਜਨਤਾ ਦੀ ਸਰਕਾਰ ਹੋਊਗੀ, ਤੁਹਾਡੇ ਵਿੱਚ ਰਹਿ ਕੇ ਪੰਜਾਬ ਦੇ ਗਰੀਬ ਨੂੰ ਇਨਸਾਫ ਦਵਾਊਗੀ, ਪੰਜਾਬ ਦੇ ਬੱਚਿਆਂ ਨੂੰ ਮੁਫਤ ਪੜ੍ਹਾਊਗੀ, ਪੰਜਾਬ ਵਿੱਚ ਘਰ ਘਰ ਤਰੱਕੀ ਕਰਾਊਗੀ। ਉਹ ਤੁਹਾਡੀ ਪਾਰਟੀ shromani akali dal ਕਰਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ। ਸਾਧ ਸੰਗਤ ਜੀ, ਸਾਰਿਆਂ ਨੇ ਹੁਣ ਬਾਦਲ ਸਾਹਿਬ ਦੇ ਪਿੱਛੇ ਨੂੰ ਆਉਣਾ, ਸਾਰਿਆਂ ਨੇ ਬਾਦਲ ਸਾਹਿਬ ਦੇ ਪਿੱਛੇ ਆਓ। ਮੈਂ ਧੰਨਵਾਦੀ ਹਾਂ, ਬਾਦਲ ਸਾਹਿਬ ਦੇ ਪਿੱਛੇ ਆਓ ਤੇ ਘਰ ਦਾ ਘਿਰਾਓ ਕਰਨ ਜਾਣਾ। ਸਾਰੇ ਆ ਜਾਓ ਇੱਧਰ ਨੂੰ, ਸ਼ਾਬਾਸ਼। ਆ ਪਰਦੇ ਚੱਕ ਕੇ ਉੱਧਰ ਤੋਂ ਨਿਕਲ ਜਾਓ, ਬਾਦਲ ਸਾਹਿਬ ਦੇ ਪਿੱਛੇ ਪਿੱਛੇ ਲੱਗ ਜਾਓ ਸਾਰੇ ਜਾਣੇ। ਘਰ ਦਾ ਘਿਰਾਓ ਕਰਨਾ ਬਲਵਿੰਦਰ ਸਿੰਘ ਧਾਲੀਵਾਲ ਦਾ, ਉਹਨੂੰ ਖਿੱਚ ਕੇ ਲਿਆਓ ਜਾ ਕੇ, ਸਜ਼ਾ ਤੁਸੀਂ ਦਿਓਗੇ। ਇਹ ਲੋਕ ਬਖਸ਼ੇ ਨਹੀਂ ਜਾਣਗੇ ਜਿਨ੍ਹਾਂ ਲੋਕਾਂ ਨੇ ਐਡਾ ਵੱਡਾ ਪਾਪ ਕੀਤਾ। ਸਾਰੇ ਚੱਲੋ ਬਾਦਲ ਸਾਹਿਬ ਦੇ ਪਿੱਛੇ ਪਿੱਛੇ, ਸ਼ਾਬਾਸ਼, ਆ ਜਾਓ। ਆਹ ਸਾਹਮਣੇ ਨਾ ਜਾਇਓ, ਇੱਧਰ ਨੂੰ ਜਾਓ। ਆ ਪਰਦੇ।